ਸਾਡੀ ਭਾਵਨਾ ਨੂੰ ਦੇਖ ਕੇ ਉਹ ਸਾਨੂੰ ਆਪ ਦਾ ਭੇਤ ਦਿੰਦਾ ਹੈ। ਤੇ ਜੇ ਉਹਨੂੰ ਪਤਾ ਲੱਗਦਾ ਵੀ ਇਹ ਜੇ ਚੁਸਤ ਹੈ, ਚਲਾਕ ਹੈ, ਕੱਚਾ ਹੈ, ਫਿਰ ਨਹੀਂ ਦਿੰਦਾ ਭੇਤ। ਆਂਹਦਾ ਪਹਿਲੋਂ ਪੰਜਾਂ ਦਾ ਰੰਗ ਲਾਹੋ, ਕਿਲਵਿਖਾਂ ਦੀ ਮੈਲ ਚੜ੍ਹੀ ਹੋਈ ਹੈ ਤੁਹਾਡੇ ਉੱਪਰ। ਉਹ ਜਿਹੜੀ ਸੁਤਾ ਹੈ ਨਾ, ਉਹ ਚਲਾਕੀ ਵਿੱਚ ਭਗਤੀ ਕਰਨਾ ਚਾਹੁੰਦੀ ਹੈ ਤੇ ਉਹ ਚਲਾਕੀ ਵਿੱਚ ਦਰਸ਼ਨ ਨਹੀਂ ਦਿੰਦਾ। ਠੀਕ ਹੈ ਜੀ। ਉਹ ਕਹਿੰਦੇ ਅਸੀਂ ਜੇ ਤੁਹਾਡੇ ਉੱਪਰ ਕੱਚਾ ਰੰਗ ਚੜ੍ਹਿਆ ਹੋਇਆ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ। ਉਹ ਕਾਹਦੇ ਲਈ ਸੇਜ ਤੇ ਆਵੇਗਾ? ਕਿਹੜਾ ਚੋਲਾ ਨਹੀਂ ਭਾਉਂਦਾ? ਆ ਨੇਤਰਾਂ ਦੇ ਉੱਪਰ ਕਾਮ ਦਾ ਰੰਗ ਚੜ੍ਹਿਆ ਹੋਇਆ, ਨੇਤਰਾਂ ਦੇ ਉੱਪਰ ਹਉਮੈ ਦਾ ਰੰਗਤ ਚੜ੍ਹੀ ਹੋਈ ਹੈ, ਦੁਬਿਧਾ ਦੀ ਰੰਗਤ ਚੜ੍ਹੀ ਹੋਈ ਹੈ, ਤੇ ਉਹ ਆ ਸਾਹਮਣੇ ਆ। ਤੇ ਆ ਨੇਤਰਾਂ ਦੇ ਵਿੱਚ ਸਾਡਾ ਮਨ ਜਿਹੜਾ ਸਾਡੇ ਪੂਰੇ ਸਰੀਰ ਦੇ ਵਿੱਚ ਅੱਖਾਂ ਦੇ ਵਿੱਚ ਘਰ ਬਹਿੰਦਾ, ਤੇ ਉਹ ਵੇਖਦਾ ਵੀ ਨਹੀਂ, ਹਜੇ ਉਹ ਰੰਗਤ ਨਹੀਂ। ਜਿਸ ਤਰ੍ਹਾਂ ਮਹਿਕਮੇ ਦੇ ਵਿੱਚ ਬੈਠੇ ਆ, ਮਹਿਕਮੇ ਵਾਲੇ ਅੱਖ ਤੋਂ ਪਛਾਣ ਲੈਂਦੇ ਨੇ ਬੰਦਾ ਨਸ਼ਾ ਕਰਦਾ ਕਿ ਨਹੀਂ ਕਰਦਾ, ਬੜੀ ਟ੍ਰੇਨਿੰਗ ਹੁੰਦੀ, ਸਾਰਾ ਦਿਨ ਵਾਹ ਹੀ ਉਹਨਾਂ ਨਾਲ। ਚਿਹਰੇ ਤੋਂ ਪਛਾਣ ਜਾਣਗੇ ਵੀ ਬੰਦਾ ਵੈਲੀ ਹੈ ਕਿ ਸ਼ਰੀਫ ਹੈ, ਉਹ ਦ੍ਰਿਸ਼ਟੀ ਬਣੀ ਹੁੰਦੀ ਹੈ ਜੀ। ਇਸੇ ਤਰ੍ਹਾਂ ਸੰਤਾਂ ਦੀ ਤੇ ਮਾਲਕ ਦੀ ਬੜੀ ਵੱਡੀ ਦ੍ਰਿਸ਼ਟੀ ਹੁੰਦੀ, ਉਹ ਵੇਖ ਲੈਂਦੇ ਨੇ ਵੀ ਨਹੀਂ, ਹਜੇ ਅੱਖਾਂ ਤੋਂ ਹੀ ਵੇਖ ਲੈਂਦਾ ਵੀ ਇਹਦੀ ਰੰਗਤ ਉਹ ਨਹੀਂ ਹੈਗੀ। ਕੀ ਕਹਿੰਦੇ? ਇਹ ਤਨ ਮਾਇਆ ਪਿਆਰੇ ਪਾਹਿਆ ਪਿਆਰੇ ਲੀਤੜਾ ਲਵ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਇ। ਫਿਰ ਉਹਨਾਂ ਨੇ ਅੱਗੇ ਕਿਹਾ, ਹਉ ਕੁਰਬਾਨੇ ਜਾਉ ਤਿਨਾ ਕੇ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ। ਫਿਰ ਅਸੀਂ ਕਹਿੰਦੇ ਸਾਡੀ ਸੇਜ ਤੇ ਨਹੀਂ ਆਉਂਦਾ, ਫਿਰ ਆਉਂਦਾ ਕਹਿੰਦੇ ਤੇ ਜਿਹੜੇ ਉਹਦਾ ਨਾਮ ਜਪਦੇ ਨੇ। ਜਿਵੇਂ ਇਕਾਗਰਤਾ ਤੁਹਾਨੂੰ ਵਾਰ-ਵਾਰ ਤਾਂ ਕਹਿੰਦੇ ਨਾ, ਬੇਨਤੀ ਕਰਦੇ ਵੀ ਅੱਖਾਂ ਬੰਦ ਕਰ ਲਓ, ਪੂਰਾ ਇਕਾਗਰ ਹੋ ਕੇ ਕੀ ਦੇਖਣਾ ਬਾਹਰ। ਜੇ ਆਪਾਂ ਉਧਰੋਂ ਬੋਲੀ ਜਾਂਦੇ ਹਾਂ, ਉਧਰੋਂ ਖੱਬੇ ਦੇਖਾਂਗੇ, ਸੱਜੇ ਦੇਖਾਂਗੇ, ਉਹਦਾ ਧਿਆਨ ਤਾਂ ਦੁਨੀਆ 'ਚ ਆ, ਉਹ ਜਪਿਆ ਕਾਹਦਾ ਪ੍ਰਵਾਨ ਨਹੀਂ ਹੈਗਾ। ਉਹ ਧਿਆਨ ਕੀ ਧਿਆਨ ਹੀ ਤਾਂ ਬਦਲ ਕੇ ਸ਼ਬਦ 'ਚ ਲਿਆਉਣਾ। ਤੇ ਆਪਾਂ ਕਦੇ ਇੱਧਰ ਦੇਖਿਆ, ਉੱਧਰ ਦੇਖਿਆ, ਤੇ ਜਿਹੜਾ ਵੈਰਾਗੀ ਹੈ ਉਹਨੂੰ ਇਹ ਆ ਵੀ ਵੇਖ ਲਈ ਬਥੇਰੀ, ਬਿਲਕੁਲ ਠੀਕ ਹੈ, ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਆ, ਅਸੀਂ ਇਹਦੇ ਤੋਂ ਕੀ ਲੈਣਾ। ਉਹ ਅੱਖਾਂ ਬੰਦ ਕਰ ਲਈਆਂ। ਸਾਡਾ ਵੈਰਾਗ ਹੈ ਜਿਹੜਾ ਸੰਗਤ ਵਿੱਚ ਬੈਠਿਆਂ ਦਾ, ਸਾਡਾ ਵੈਰਾਗ, ਸਾਡੇ ਮਨ ਦੀ ਸਥਿਤੀ, ਸਾਡਾ ਭਾਉ, ਸਾਡਾ ਪ੍ਰੇਮ, ਸਾਡੀ ਨਮਰਤਾ, ਸਾਡੀ ਖਿੱਚ, ਇਹੀ ਰੱਬ ਦੀ ਫੀਸ ਆ, ਹੋਰ ਕੋਈ ਫੀਸ ਨਹੀਂ। ਹੋਰ ਕੋਈ ਬਾਰਾਂ ਘੰਟੇ ਅਭਿਆਸੀ ਹੋਵੇ, ਅਠਾਰਾਂ ਘੰਟੇ ਅਭਿਆਸੀ ਹੋਵੇ, ਕਹਿੰਦੇ ਹਉਮੈ ਵਿੱਚ ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਉਹਦੀ ਭਗਤੀ ਹਉਮੈ 'ਚ ਖਤਮ ਹੋ ਜਾਂਦੀ ਸਾਰੀ। ਹਉਮੈ 'ਚ ਥੋੜ੍ਹਾ ਨਾ ਭਗਤੀ ਪ੍ਰਵਾਨ ਹੁੰਦੀ ਆ, ਨਮਰਤਾ ਦੇ ਵਿੱਚ ਹੋ ਜਾਂਦੀ ਸਾਰੀ। ਤੇ ਉਹ ਨਮਰਤਾ ਕੀ ਹੈ? ਪਿਆਰ ਹੈ। ਪਿਆਰ ਕਿਵੇਂ ਦਾ ਹੁੰਦਾ? ਜਿਵੇਂ ਤੁਸੀਂ ਆਪਦੀ ਮਾਤਾ ਨੂੰ ਪਿਆਰ ਕਰਦੇ, ਪਿਤਾ ਨੂੰ ਪਿਆਰ ਕਰਦੇ ਜੇ, ਉਹ ਪਿਆਰ ਨੂੰ ਕੀ ਕਹਿਣ ਦੀ ਲੋੜ ਹੈ? ਹਮੇਸ਼ਾ ਬੰਦਾ ਆਪਦੇ ਮਾਂ-ਬਾਪ ਬੱਚਿਆਂ ਦੇ ਧਿਆਨ ਵਿੱਚ ਹੀ ਰਹਿੰਦਾ। ਤੇ ਉਹ ਕੋਈ ਤੇ ਸਾਰਾ ਦਿਨ ਕਹੀ ਜਾਂਦਾ ਵੀ ਬੱਚੇ ਬੱਚੇ ਬੱਚੇ, ਮਾਂ-ਬਾਪ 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 ਮਾਂ-ਬਾਪ, ਹਿਰਦੇ 'ਚ ਵਸੇ ਹੋਏ ਉਹਦੇ। ਇਸੇ ਤਰ੍ਹਾਂ ਭਗਤ ਆਪਦੇ ਪਰਮੇਸ਼ਰ ਦੇ ਪ੍ਰੇਮ 'ਚ ਰਹਿੰਦੇ ਨੇ, ਸਿਮਰਨ ਕਰ ਕਰਕੇ ਸਦਾ ਹੀ ਉਹਨੂੰ ਮਹਿਸੂਸ ਕਰਦੇ ਰਹਿੰਦੇ ਨੇ, ਤੇ ਉਹ ਆਪਣੇ ਆਪ ਹੀ ਮੁਖ ਦੇ ਵਿੱਚੋਂ ਸੁੱਚਾ ਬਚਨ ਨਿਕਲੀ ਜਾਂਦਾ ਸਾਰਾ ਦਿਨ, waheguru waheguru, ਸੁੱਚਾ ਬਚਨ ਸਾਰਾ ਦਿਨ ਨਿਕਲੀ ਜਾਂਦਾ, ਨਿਰਮਲ ਰਹਿੰਦੀ ਉਹਨਾਂ ਦੀ ਰਸਨਾ।